ਪਿਆਰੇ ਵਿਦਿਆਰਥੀਓ, ਸਵਾਗਤ ਹੈ ਚੈਨਲ ਵਿੱਚ। ਹਾਜ਼ਰ ਹਾਂ ਅਗਲੀ ਵੀਡੀਓ ਲੈ ਕੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਲੇਖ ਰਚਨਾ ਨਾਨਕ ਸਿੰਘ ਨਾਵਲਕਾਰ। ਤੇ ਚੈਨਲ ਤੇ ਨਵੇਂ ਹੋ ਤੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀ ਸਾਰੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕਣ। ਤੇ ਸ਼ੁਰੂ ਕਰਦੇ ਹਾਂ ਆਪਾਂ ਲੇਖ ਰਚਨਾ ਨਾਨਕ ਸਿੰਘ ਨਾਵਲਕਾਰ।
ਨਾਨਕ ਸਿੰਘ ਪੰਜਾਬੀ ਦੇ ਉੱਘੇ ਨਾਵਲਕਾਰ ਸਨ। ਉਹ ਪੰਜਾਬੀ ਵਿੱਚ ਸਭ ਤੋਂ ਵਧੇਰੇ ਨਾਵਲ ਲਿਖਣ ਵਾਲਾ ਅਤੇ ਸਭ ਤੋਂ ਵਧੇਰੇ ਪੜ੍ਹਿਆ ਜਾਣ ਵਾਲਾ ਨਾਵਲਕਾਰ ਹੈ। ਉੱਘੇ ਨਾਵਲਕਾਰ ਨਾਨਕ ਸਿੰਘ ਦਾ ਜਨਮ 4 ਜੁਲਾਈ 1897 ਈਸਵੀ ਨੂੰ ਚੱਕ ਹਮੀਦ, ਜ਼ਿਲ੍ਹਾ ਜੇਹਲਮ ਵਿਖੇ ਹੋਇਆ। ਆਪ ਦਾ ਬਚਪਨ ਦਾ ਨਾਂ ਹੰਸਰਾਜ ਸੀ। ਆਪ ਦੇ ਪਿਤਾ ਦਾ ਨਾਂ ਮਤੀ ਲਾਲ ਸੀ। ਆਪ ਦੇ ਪਿਤਾ ਦੀ ਛਾਂ ਤਾਂ ਬਚਪਨ ਵਿੱਚ ਹੀ ਆਪ ਦੇ ਸਿਰ ਤੋਂ ਉੱਠ ਗਈ, ਜਿਸ ਕਰਕੇ ਆਪ ਵਿੱਦਿਆ ਨਾ ਪੜ੍ਹ ਸਕੇ। ਆਪ ਨੇ ਮੁੱਢਲਾ ਜੀਵਨ ਬਹੁਤ ਦੁੱਖਾਂ ਵਿੱਚ ਬਿਤਾਇਆ। ਆਪ ਨੂੰ ਹਲਵਾਈਆਂ ਦੀਆਂ ਦੁਕਾਨਾਂ 'ਤੇ ਭਾਂਡੇ ਮਾਂਜਣੇ ਪਏ ਤੇ ਮੇਲਿਆਂ ਵਿੱਚ ਕੁਲਫੀਆਂ ਵੀ ਵੇਚਣੀਆਂ ਪਈਆਂ। ਨਾਨਕ ਸਿੰਘ ਨੇ 1910-11 ਵਿੱਚ ਪਹਿਲਾ ਕਾਵਿ ਸੰਗ੍ਰਹਿ ਸੀਹਰਫੀ ਹੰਸਰਾਜ ਛਪਵਾਇਆ, ਜੋ ਲੋਕਾਂ ਨੇ ਬਹੁਤ ਪਸੰਦ ਕੀਤਾ। ਬਚਪਨ ਵਿੱਚ ਹੀ ਆਪ ਆਪਣੀ ਮਾਤਾ ਦੀ ਛਤਰ ਛਾਇਆ ਤੋਂ ਵੀ ਵਿਰਵਾ ਹੋ ਗਏ ਤੇ ਸੰਗਤ ਵਿੱਚ ਪੈ ਗਏ, ਪਰ ਛੇਤੀ ਹੀ ਪਿਸ਼ਾਵਰ ਸਦਰ ਦੇ ਗੁਰਦੁਆਰੇ ਦੇ ਗਿਆਨੀ ਬਾਘ ਸਿੰਘ ਦੇ ਪ੍ਰਭਾਵ ਹੇਠ ਅੰਮ੍ਰਿਤ ਛਕ ਕੇ ਉਹ ਨਾਨਕ ਸਿੰਘ ਸਜ ਗਿਆ। ਉਸਨੇ ਧਾਰਮਿਕ ਗੀਤ ਲਿਖਣੇ ਸ਼ੁਰੂ ਕਰ ਦਿੱਤੇ, ਜੋ ਸਤਿਗੁਰ ਮਹਿਮਾ ਦੇ ਨਾਂ ਹੇਠ ਛਪੇ। ਇਹਨਾਂ ਦੀ ਪ੍ਰਕਾਸ਼ਨਾ ਨਾਲ ਨਾਨਕ ਸਿੰਘ ਦੀ ਕਵੀਸ਼ਰੀ ਦੀ ਧਾਕ ਬੈਠ ਗਈ। ਇਸ ਪਿੱਛੋਂ ਆਪ ਨੇ ਇੱਕ ਪ੍ਰੈਸ ਲਾਇਆ, ਪਰ ਕੁਝ ਕਾਰਨਾਂ ਕਰਕੇ ਉਹ ਵੀ ਜਿਹੜਾ ਚੱਲ ਨਾ ਸਕਿਆ। ਆਪ ਨੇ ਇੱਕ ਸਾਧ ਕੋਲ ਨਾਮ ਸਿਮਰਨ ਵੀ ਕਰਨਾ ਸਿੱਖਿਆ। ਉਸਨੇ 1922 ਵਿੱਚ ਗੁਰੂ ਕੇ ਬਾਗ ਦੇ ਮੋਰਚੇ ਵਿੱਚ ਭਾਗ ਲਿਆ। ਉਹ ਗ੍ਰਿਫਤਾਰ ਹੋਇਆ ਤੇ ਉਸ ਨੂੰ ਬਰਸਟਲ ਜੇਲ੍ਹ ਲਾਹੌਰ ਵਿੱਚ ਬੰਦ ਕਰ ਦਿੱਤਾ। ਇੱਥੇ ਉਸਨੇ ਮੁਨਸ਼ੀ ਪ੍ਰੇਮਚੰਦ ਦੇ ਨਾਵਲ ਪੜ੍ਹੇ। ਆਪ ਨੇ ਜੇਲ੍ਹ ਵਿੱਚ ਆਪਣਾ ਪਹਿਲਾ ਨਾਵਲ ਅੱਧ ਖਿੜੀ ਕਲੀ ਲਿਖਿਆ, ਪਰ ਖਰੜਾ ਜੇਲ੍ਹ ਅਧਿਕਾਰੀ ਲੈ ਗਏ ਤੇ ਮੋੜ ਕੇ ਨਾ ਦਿੱਤਾ। ਫਿਰ ਨਾਨਕ ਸਿੰਘ ਨੇ ਇਹ ਵੀ ਨਾਵਲ ਅਧਖਿੜਿਆ ਫੁੱਲ ਨਾਂ ਹੇਠ ਮੁੜ ਕੇ ਛਪਵਾਇਆ। ਆਪ ਨੇ 1924 ਵਿੱਚ ਆਪ ਦੀ ਸ਼ਾਦੀ ਰਾਜ ਕੌਰ ਨਾਲ ਹੋਈ। ਛੇਤੀ ਆਪ ਨੇ ਮਤਰੇਈ ਮਾਂ, ਕਾਲ ਚੱਕਰ, ਪ੍ਰੇਮ ਸੰਗੀਤ ਆਦਿ ਕਈ ਨਾਵਲ ਲਿਖ ਕੇ ਛਪਵਾਏ। ਆਪ 1932 ਵਿੱਚ ਚਿੱਟਾ ਲਹੂ ਲਿਖਣ ਤੋਂ ਪਿੱਛੋਂ ਹੀ ਨਾਵਲਕਾਰ ਦੇ ਤੌਰ 'ਤੇ ਪ੍ਰਸਿੱਧ ਹੋਏ। ਆਪ ਦਾ ਇਹ ਨਾਟਕ ਟੈਲੀਵਿਜ਼ਨ ਉੱਤੇ ਵੀ ਟੈਲੀਕਾਸਟ ਹੋ ਚੁੱਕਾ ਹੈ। ਇਸ ਪਿੱਛੋਂ ਆਪ ਨੇ ਗਰੀਬ ਦੁਨੀਆ, ਪਿਆਰ ਦੀ ਦੁਨੀਆ ਤੇ ਜੀਵਨ ਸੰਗਰਾਮ ਨਾਵਲ ਦਿੱਤੇ। ਇਹਨਾਂ ਦੇ ਕਾਵਿ ਸੰਗ੍ਰਹਿ ਸੀਹਰਫੀ ਹੰਸ ਰਾਜ, ਸਤਿਗੁਰ ਮਹਿਮਾ, ਗੁਰਕੀਰਤ, ਖੰਨ ਵਿਸਾਖੀ, ਜ਼ਖਮੀ ਦਿਲ, ਸਾਕਾ ਨਨਕਾਣਾ ਸਾਹਿਬ, ਸਾਕਾ ਤਰਨਤਾਰਨ ਸਾਹਿਬ, ਸਾਕਾ ਪੰਜਾ ਸਾਹਿਬ ਅਤੇ ਸੰਗੀਤ ਪੁਸ਼ਪ ਹਨ। ਆਪ ਨੇ ਕਹਾਣੀ ਖੇਤਰ ਵਿੱਚ ਵੀ ਪੰਜ ਕਹਾਣੀ ਸੰਗ੍ਰਹਿ ਸੱਧਰਾਂ ਦੇ ਹਾਰ, ਹੰਝੂਆਂ ਦੇ ਹਾਰ, ਮਿੱਥੇ ਹੋਏ ਫੁੱਲ, ਠੰਡੀਆਂ ਛਾਵਾਂ ਤੇ ਸੁਨਹਿਰੀ ਜਿਲਦ ਭੇਟ ਕੀਤੇ।
ਹਨ। ਇਹਨਾਂ ਸਾਰੇ ਗ੍ਰਹਿਾਂ ਵਿੱਚ ਨਾਵਲੀ ਬਿਰਤਾਂਤ ਦੀ ਸ਼ੈਲੀ ਭਾਰੂ ਨਜ਼ਰ ਆਉਂਦੀ ਹੈ। ਨਾਨਕ ਸਿੰਘ ਨੇ ਕਈ ਲੇਖ ਵੀ ਲਿਖੇ ਹਨ। ਨਾਟਕ ਬੀਏ ਪਾਸ ਅਤੇ ਇਕਾਂਗੀ ਸੰਗ੍ਰਹਿ ਪਾਪ ਦਾ ਫਲ ਹੈ। ਨਾਨਕ ਸਿੰਘ ਦਾ ਲੇਖ ਸੰਗ੍ਰਹਿ ਚੜ੍ਹਦੀ ਕਲਾ ਹੈ। ਆਪ ਨੇ ਅਨੁਵਾਦ ਵੀ ਕੀਤੇ ਹਨ, ਜਿਵੇਂ ਸੁਹਾਗ ਰਾਤ, ਪਾਪ ਦੀ ਖੱਟੀ, ਸਾਲਾਂ ਦੀ ਸੇਜ, ਫਰਾਂਸ ਦਾ ਡਾਕ, ਪਤਝੜ ਤੇ ਪੰਛੀ, ਤਸਵੀਰ ਦੇ ਦੋਵੇਂ ਪਾਸੇ, ਰਜਨੀ, ਪ੍ਰਾਸ਼ਚਿਤ, ਪੱਥਰ ਕਾਂਬਾ ਆਦਿ। ਇਹ ਅਨੁਵਾਦ ਹਿੰਦੀ ਤੇ ਉਰਦੂ ਤੋਂ ਕੀਤੇ ਹਨ। ਨਾਨਕ ਸਿੰਘ ਦਾ ਨਾਂ ਬਹੁਤਾ ਨਾਵਲਕਾਰ ਦੇ ਰੂਪ ਵਿੱਚ ਹੀ ਪ੍ਰਸਿੱਧ ਹੋਇਆ ਹੈ। ਆਪ ਨੇ ਪ੍ਰਸਿੱਧ ਪੰਜਾਬੀ ਸਾਹਿਤ ਭੰਡਾਰੇ ਵਿੱਚ ਤਕਰੀਬਨ 3 ਦਰਜਨ ਨਾਵਲ ਦਿੱਤੇ ਹਨ। ਉਹਨਾਂ ਨਾਵਲਾਂ ਵਿੱਚ ਮੁੱਖ ਰੂਪ ਵਿੱਚ ਇਸਤਰੀ ਜਾਤੀ ਦਾ ਸੁਧਾਰ, ਮਜ਼੍ਹਬੀ ਜਨਨ ਦਾ ਵਿਰੋਧ, ਪਿਆਰ ਦੀ ਖੁੱਲ੍ਹ ਤੇ ਅੰਤਰਜਾਤੀ ਵਿਆਹ ਨੂੰ ਪ੍ਰਵਾਨਗੀ, ਛੂਤ-ਛਾਤ, ਬੇਰੁਜ਼ਗਾਰੀ, ਵੇਸ਼ਵਾ ਵਿਚਾਰ, ਅਨਪੜ੍ਹਤਾ, ਸ਼ਰਾਬਨੋਸ਼ੀ ਅਤੇ ਘਰੇਲੂ ਝਗੜਿਆਂ ਦਾ ਨਿਵਾਰਨ ਆਦਿ ਵਿਸ਼ੇ ਮਿਲਦੇ ਹਨ। 1947 ਦੀ ਭਾਰਤ ਵੰਡ ਸਮੇਂ ਦੀ ਦੁਖਾਂਤਮਈ ਘਟਨਾ ਦਾ ਨਾਨਕ ਸਿੰਘ ਦੇ ਮਨ 'ਤੇ ਬੜਾ ਅਸਰ ਹੋਇਆ। ਇਸੇ ਦੁਖਾਂਤ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਖੂਹ ਦੇ ਸੋਲੇ, ਅੱਗ ਦੀ ਖੇਡ, ਮੰਜ਼ਦਾਰ ਤੇ ਚਿੱਤਰਕਾਰ ਆਦਿ ਨਾਵਲ ਹਨ। ਨਾਨਕ ਸਿੰਘ ਦੇ ਨਾਵਲ ਕਹਾਣੀ ਰਸ ਕਰਕੇ ਬਲਵਾਨ ਹਨ। ਉਹ ਕਥਾ ਦੀ ਗੋਂਦ ਅਜਿਹੇ ਢੰਗ ਨਾਲ ਕਰਦਾ ਸੀ ਕਿ ਪਾਠਕ ਨੂੰ ਹਰ ਮੋੜ ਉੱਤੇ ਅਣਚਿਤਵੀਂ ਗੱਲ ਬਾਤਦੀ ਦਿਸਦੀ ਹੈ। ਨਾਨਕ ਸਿੰਘ ਪੰਜਾਬੀ ਨਾਵਲ ਦਾ ਮੋਢੀ ਹੀ ਨਹੀਂ, ਉਸ ਨੇ ਪੰਜਾਬੀ ਗਲਪ ਨੂੰ ਧਰਮ ਅਤੇ ਇਤਿਹਾਸ ਦੀ ਵਲਗਣ ਵਿੱਚੋਂ ਕੱਢ ਕੇ ਵਾਸਤਵਿਕ ਜੀਵਨ ਦੇ ਨੇੜੇ ਲਿਆਉਂਦਾ ਹੈ। ਨਾਨਕ ਸਿੰਘ ਲਗਨ ਅਤੇ ਸਿਰੜ ਵਾਲਾ ਸਾਹਿਤਕਾਰ ਸੀ। ਉਸਨੇ ਆਪਣੇ ਆਖਰੀ ਸਮੇਂ ਤੱਕ ਰਚਨਾ ਕਰਕੇ ਪੰਜਾਬੀ ਦੇ ਸਾਹਿਤ ਨੂੰ ਅਮੀਰ ਕੀਤਾ। ਪੰਜਾਬੀ ਬੋਲੀ ਨੂੰ ਆਪਣੇ ਅਜਿਹੇ ਸਪੂਤਾਂ 'ਤੇ ਹਮੇਸ਼ਾ ਮਾਣ ਰਿਹਾ ਹੈ।